ਪੈਟਰੋਲ, ਡੀਜ਼ਲ ਤੇ ਬਿਜਲੀ ਦੀਆਂ ਵਧੀਆ ਕੀਮਤਾਂ ਖਿਲਾਫ਼ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਡਿਪਟੀ ਕਮਿਸ਼ਨਰ ਦਫ਼ਤਰ ਮੋਗਾ ਵਿਖੇ ਕੀਤਾ ਰੋਸ ਪ੍ਰਦਰਸ਼ਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀ 2027 ਅਸਲ ਦਾ ਪੰਜਾਬ ਦਾ ਭਲਾ 2027 ਚ ਸਰਕਾਰ ਕਾਂਗਰਸ ਦੀ ਆ ਕੇ ਹੋਣਾ। ਇੱਕ ਹੋਰ ਸੁਣ ਲਓ ਗੱਲ, ਨਵੀਆਂ ਕੁੜੀਆਂ ਤੇ ਨਵੇਂ ਪਟੋਲੇ ਆਉਣੇ ਆ, ਕੰਮ ਕਰਨ ਵਾਲੇ ਬੰਦੇ ਆਉਣੇ ਆ।
ਉਸ ਭੋਲਾ ਸਿੰਘ ਜੀ ਸਮਾਜ ਭਾਈ, ਚੇਅਰਮੈਨ ਸਰਪੰਚ ਜੀ ਤਖਤੂਪੁਰਾ, ਰਵਿੰਦਰ ਸਿੰਘ ਜੀ ਡਿੰਪਲ, ਆਕਾਸ਼ ਧਾਲੀਵਾਲ।
ਸਰਦਾਰ ਸੁਖਜੀਤ ਸਿੰਘ ਜੀ ਲੋਹਗੜ੍ਹ ਸਾਹਿਬ, ਉਹਨਾਂ ਦੀ ਅਗਵਾਈ ਹੇਠ ਜੋ ਪਿਛਲੇ ਦਿਨੀਂ ਹੀ ਪੰਜਾਬ ਸਰਕਾਰ ਵੱਲੋਂ ਪੈਟਰੋਲ ਔਰ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਕਰਕੇ, ਜੋ 3 ਰੁਪਏ ਬਿਜਲੀ ਦੀ ਸਬਸਿਡੀ ਖਤਮ ਕਰਕੇ, ਉਹਦੇ ਖਿਲਾਫ ਧਰਨੇ ਵਿੱਚ ਪਹੁੰਚੇ।
ਡੀਸੀ ਦਫ਼ਤਰ ਆ, ਕੀ ਕਹਿਣਾ ਚਾਹੁੰਦੇ ਹੋ, ਕੀ ਮੇਨ ਮਕਸਦ ਹੈ ਜੀ?
ਦੇਖੋ ਜੀ, ਇਹ ਜਿਹੜਾ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਔਰ ਇਹਨਾਂ ਨੇ ਇੱਕ ਲੁਕਵਾਂ ਬਿਜਲੀ ਦਾ ਵੀ, ਬਿਜਲੀ ਦੀਆਂ ਯੂਨਿਟਾਂ ਤੇ ਵੀ ਵਾਧਾ ਕਰਤਾ। ਸੋ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਹਿੰਗਾਈ ਦੀ ਮਾਰ ਝੱਲ ਰਹੇ ਆ ਪੰਜਾਬ ਵਾਸੀ। ਇਹ ਸਰਕਾਰ ਨੇ 2022 ਚ ਜਦੋਂ ਆ ਕੇ ਵਾਗਡੋਰ ਸੰਭਾਲੀ ਸੀ, ਇਹਨਾਂ ਦਾ ਪਹਿਲਾ ਮਕਸਦ ਸਾਨੂੰ ਇਹ ਕਿਹਾ ਗਿਆ ਸੀ ਪੰਜਾਬ ਵਾਸੀਆਂ ਨੂੰ ਵੀ ਅਸੀਂ ਮਹਿੰਗਾਈ ਘੱਟ ਕਰਾਂਗੇ। ਇਹਨਾਂ ਨੇ ਤਾਂ ਮਹਿੰਗਾਈ ਇੰਨੀ ਵਧਾਤੀ ਹੈ, ਤੁਸੀਂ ਵੜ ਕੇ ਵੇਖੋ ਸਾਡੇ ਗਰੀਬ ਘਰਾਂ 'ਚ, ਸਾਡੇ ਕੋਲੇ ਚੁੱਲ੍ਹਾ ਬਾਲਣ ਨੂੰ ਲੱਕੜ ਹੈ ਨਹੀਂ, ਸਿਲੰਡਰ ਤਾਂ ਬੜੀ ਦੂਰ ਦੀ ਗੱਲ ਹੈ।